ਹਾਂਜੀ ਬੀਬੀ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ।
ਇਹ ਸਾਨੂੰ ਤੁਸੀਂ ਚੰਗੀਆਂ ਪੁਰਾਣੀਆਂ ਗੱਲਾਂ ਦੱਸਦੇ ਜੇ ਨੌਲੇਜ ਵਾਲੀਆਂ, ਤੇ ਸਾਨੂੰ ਮਨ ਖੁਸ਼ ਹੁੰਦਾ, ਤੇ ਸਾਡੇ ਜਿਹੜੇ ਆ ਨਾ ਸਰੋਤੇ, ਸਾਰੇ ਭੈਣ ਭਰਾ ਵੇਖਦੇ ਆ, ਸੁਣਦੇ, ਉਹਨਾਂ ਨੂੰ ਚੰਗੀਆਂ ਲੱਗਦੀਆਂ, ਤੁਸੀਂ ਸੁਣਾਇਆ ਕਰੋ ਸਾਨੂੰ।
ਹਾਂਜੀ। ਹਾਂਜੀ।
ਸਾਨੂੰ ਇਹ ਦੱਸਿਓ ਵੀ ਤੁਸੀਂ ਤੇ ਕਿਹਾ ਸੀ ਵੀ ਮੇਰੇ ਬਾ ਜਿਹੜਾ ਕਿ ਚਾਚਾ ਜੀ ਹਜ਼ੂਰ ਸਾਹਿਬ ਰਹਿੰਦੇ ਸੀ ਤੇ ਉਹਨਾਂ ਨੇ ਆ ਕੇ ਸਾਡੇ ਦਾਦਾ ਜੀ ਨੂੰ ਸਾਈਕਲ ਲੈ ਕੇ ਦਿੱਤਾ।
ਹਾਂਜੀ।
ਤੇ ਫਿਰ ਸਾਈਕਲ ਤੇ ਜਾਂਦੇ ਸੀ, ਤੇ ਉਹ ਮਤਲਬ ਕਿ ਹਜ਼ੂਰ ਸਾਹਿਬ ਤੁਸੀਂ ਕਦੋਂ ਦੇ ਗਏ ਜੇ ਤੇ ਉੱਥੇ ਕੀ ਕਾਰੋਬਾਰ ਸੀ ਤੁਹਾਡਾ?
ਹਾਂਜੀ। ਹਾਂਜੀ ਹਾਂਜੀ। ਸਾਡੇ ਸਾਡੇ ਡੈਡੀ ਦੇ ਮਾਸੀ ਦੇ ਪੁੱਤ ਸੀ ਉੱਥੇ ਵਿਆਹ, ਉੱਥੇ ਬਹੁਤ ਉਹਦਾ ਕਾਰੋਬਾਰ ਸੀਗਾ।
ਅੱਛਾ ਜੀ।
ਉਹਨਾਂ ਨੇ ਸਾਨੂੰ ਇੱਕ ਚਾਚੇ ਨੂੰ ਬੁਲਾਇਆ ਸੀਗਾ।
ਅੱਛਾ ਜੀ।
ਫਿਰ ਉਹ ਸਾਡੇ ਵੱਡੇ ਚਾਚਾ ਜੀ ਛੋਟਿਆਂ ਭਰਾਵਾਂ ਨੂੰ ਵੀ ਲੈ ਗਏ ਬਾਹਰ। ਫਿਰ ਆਪਣੀ ਉੱਥੇ ਆਰੀ ਲਾਈ, ਫਿਰ ਜੰਗਲ ਦੀ ਲੱਕੜ ਦੀ ਕਟਾਈ ਕਰਦੇ ਹੁੰਦੇ ਸੀਗੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਉੱਧਰ।
ਇਹ ਕਿੰਨੇ ਕੁ ਸਾਲ ਹੋ ਗਏ ਨੇ?
ਸਾਲ ਤੇ ਜੀ ਕਾਫੀ ਕਾਫੀ ਸਾਲ ਹੋ ਗਏ, ਅਸੀਂ ਤਾਂ ਨਿੱਕੇ ਨਿੱਕੇ ਸਾਂ ਜਦੋਂ ਦੇ ਉਹ ਬਾਹਰ ਗਏ ਆ।
ਮੈਨੂੰ ਲੱਗਦਾ ਸੌ ਸਾਲ ਦੇ ਲਗਭਗ ਹੋਣ ਲੱਗੇ ਆ ਉਹਨਾਂ ਨੂੰ ਗਿਆ ਨੂੰ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਬਹੁਤ ਪੁਰਾਣੇ।
ਬਹੁਤ ਪੁਰਾਣੇ ਤੇ ਉਹ।
ਉਧਰ ਫਿਰ ਉਹਨਾਂ ਨੇ ਬਹੁਤ ਆਪਣਾ ਕਾਰੋਬਾਰ ਚਲਾ ਲਿਆ ਹੋਊਗਾ ਤੁਹਾਡੇ ਸਭ ਰਿਸ਼ਤੇਦਾਰਾਂ।
ਬਹੁਤ ਫਿਰ ਫਿਰ ਜ਼ਮੀਨਾਂ ਲੈ ਲਈਆਂ, ਸਭ ਕੁਛ ਕਰ ਲਿਆ ਤੇ ਉੱਧਰ ਗੱਡੀਆਂ ਬਣਾ ਲਈਆਂ ਆਪਣੀਆਂ, ਜ਼ਮੀਨਾਂ ਲੈ ਲਈਆਂ, ਸਭ ਕਾਰੋਬਾਰ ਘਰ ਬਾਰ ਆਪਣੇ ਬਣਾ ਲਏ ਆ, ਸਭ ਕੁਛ ਉੱਥੇ ਹੀ ਰਹਿ ਰਹੇ ਆ ਇਸ ਵੇਲੇ।
ਹਾਂਜੀ। ਅੱਛਾ ਜੀ।
ਹਾਂਜੀ, ਸਭ ਕੁਛ ਕਰ ਲਿਆ ਉਹਨਾਂ ਨੇ।
ਬੱਚੇ ਪੜ੍ਹ ਲਿਖ ਕੇ ਅਗਾੜੀ ਉਹ ਵੀ ਉਹੀ ਕੰਮ ਕਰੀ ਜਾਂਦੇ ਆ?
ਬਸ ਜੀ, ਉਹ ਅੱਗੇ ਗੱਡੀਆਂ ਚਲਾਉਂਦੇ ਸੀਗੇ, ਹੁਣ ਕਰੇਨਾਂ ਚਲਾਉਂਦੇ ਆ।
ਅੱਛਾ ਜੀ।
ਹਾਂਜੀ, ਕੋਈ ਕਰੇਨਾਂ ਚਲਾਉਂਦਾ ਵਾ, ਕਿਸੇ ਦਾ ਕੋਈ ਕੰਮ ਆ, ਕਿਸੇ ਦਾ ਕੋਈ ਕੰਮ ਆ।
ਕਈ ਬੱਚਿਆਂ ਪੜ੍ਹ ਕੇ ਨੌਕਰੀਆਂ ਤੇ ਵੀ ਲੱਗ ਗਏ।
ਹਾਂਜੀ ਹਾਂਜੀ, ਕਈ ਬੱਚੇ ਜਿਨ੍ਹਾਂ ਨੂੰ ਇਹ ਕੰਮ ਨਹੀਂ ਪਸੰਦ, ਉਹ ਦੂਰ ਦੁਰੇਡੇ ਜਾ ਕੇ ਨੌਕਰੀਆਂ ਕਰ ਰਹੇ ਆ ਅਤੇ ਮਾਪੇ ਇੱਥੇ ਹੀ ਆ, ਹਜ਼ੂਰ ਸਾਹਿਬ ਰਹਿੰਦੇ ਆ।
ਜਿਹਨਾਂ ਨੂੰ ਨਹੀਂ ਪਸੰਦ ਹੋਣਾ। ਅੱਛਾ ਜੀ।
ਹਾਂਜੀ।
ਠੀਕ ਹੈ।
ਸਾਡੇ ਭੂਆ ਜੀ ਦੀ ਵੀ ਧੀਆਂ ਪੁੱਤ ਉੱਥੇ ਰਹਿੰਦੇ ਆ, ਸਾਡੇ ਚਾਚੇ ਸਭ ਉਹਨਾਂ ਦੇ ਬੇਟੇ ਵੀ ਉੱਥੇ ਬਾਹਰ, ਚਾਚੇ ਵੀ ਗੁਜ਼ਰ ਗਏ ਆ, ਚਾਚੀਆਂ ਵੀ ਗੁਜ਼ਰ ਗਈਆਂ ਵਾ ਅਤੇ ਬਸ ਹੁਣ ਉਹਨਾਂ ਦੇ ਬੱਚੇ ਅਗਾੜੀ ਆ।
ਠੀਕ ਠੀਕ।